ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਅਭਿਆਸ ਕਰਨ ਤੋਂ ਬਾਅਦ ਆਪਾਂ ਅੰਤਰਗਤ ਜਦੋਂ ਹੋਣਾ ਨਾ, ਤੇ ਬੜਾ ਮਨ ਨੂੰ ਆਪਾਂ ਸਹਿਜ 'ਚ ਲੈ ਕੇ ਜਾਣਾ ਹੁੰਦਾ। ਮਨ ਸਾਡਾ ਬਾਹਰ ਦੇ ਵਿਚਾਰਾਂ 'ਚ ਨਾ ਜਾਵੇ। ਇੱਥੇ ਹੁਣ ਆਪਾਂ ਆਪਣੇ ਮਨ ਦਾ ਆਪ ਹੀ ਖਿਆਲ ਰੱਖਣਾ ਹੈ ਵੀ ਮਨ ਸਾਡਾ ਇੱਧਰ ਉੱਧਰ ਦੇ ਫੁਰਨੇ ਤਾਂ ਨਹੀਂ ਲੈਂਦਾ, ਕਿਉਂਕਿ ਆਪਾਂ ਅੱਧਾ ਪੌਣਾ ਘੰਟਾ ਅਭਿਆਸ ਕਰਕੇ ਮਨ ਨੂੰ ਵਿਚਾਰਾਂ ਤੋਂ ਰਹਿਤ ਕਰਦੇ ਹਾਂ। ਤੇ ਜਦੋਂ ਆਪਾਂ ਅੰਤਰਗਤ ਬਹਿਣਾ ਹੁੰਦਾ ਹੈ, ਬੜੀ ਮੁਸ਼ਕਲ ਨਾਲ ਸਾਨੂੰ ਵੇਖੋ ਕਾਲ ਦੇ ਦੇਸ਼ ਸਮਾਂ ਮਿਲਦਾ ਵੀ ਆਪਾਂ ਅੰਤਰਗਤ ਬੈਠੀਏ, ਹੈ ਨਾ। ਤੇ ਉਦੋਂ ਆਪਾਂ ਬੜੇ ਧਿਆਨ ਨਾਲ ਅੰਤਰਗਤ ਆਪਣੇ ਬੈਠਣਾ ਹੈ, ਕਿਉਂਕਿ ਅੰਤਰਗਤ ਬੈਠ ਕੇ ਆਪਾਂ ਕਾਇਆ ਦੀ ਖੋਜ ਕਰਨੀ। ਅਭਿਆਸ ਕਰਕੇ, ਸਿਮਰਨ ਕਰਕੇ ਅਸੀਂ ਆਪਣੇ ਅੰਦਰ ਜਾਂਦੇ ਹਾਂ ਤੇ ਫਿਰ ਅਸੀਂ ਅੰਦਰ ਬੈਠ ਕੇ ਆਪਣੇ ਤਨ ਦੀ ਖੋਜ ਕਰਨੀ, ਕਾਇਆ ਦੀ ਖੋਜ ਕਰਨੀ। ਸਾਰਾ ਦਿਨ ਆਪਾਂ ਸੰਸਾਰ ਦੇ ਕੰਮ ਧੰਦਿਆਂ 'ਚ ਰਹਿੰਦੇ ਹਾਂ। ਦੇਖ ਲਓ ਕਿੰਨਾ ਕੁ ਸਮਾਂ ਮਿਲਦਾ ਆਪਾਂ ਨੂੰ। ਤੇ ਜੇ ਮਹਾਰਾਜ ਨੇ ਸਾਨੂੰ ਇਹ ਸਮਾਂ ਬਖਸ਼ਿਸ਼ ਕੀਤਾ ਹੈ ਤੇ ਆਪਾਂ ਫਿਰ ਉਹ ਸਮਾਂ ਜਿਹੜਾ ਵਿਚਾਰਾਂ 'ਚ ਵੇਸਟ ਨਾ ਕਰੀਏ, ਕਿਉਂਕਿ ਇਹ ਜਿਹੜੀ ਖੇਡ ਹੈ ਸੂਖਮ ਦੀ ਖੇਡ ਆ। ਸਾਡੇ ਅੰਦਰ ਜੋ ਸੂਖਸ਼ਮ ਵਿਚਾਰ ਚੱਲ ਰਹੇ ਨੇ, ਸੂਖਸ਼ਮ ਸਾਡਾ ਮਨ ਆ, ਬ੍ਰਹਮ ਵੀ, ਪਰਮੇਸ਼ਰ ਵਾਹਿਗੁਰੂ ਜੀ ਵੀ ਸੂਖਸ਼ਮ ਨੇ। ਤੇ ਆਪਾਂ ਅੰਦਰ ਜਦੋਂ ਸੂਖਸ਼ਮ ਦੀ ਖੋਜ ਕਰਨੀ ਆ ਤੇ ਫਿਰ ਆਪਾਂ ਨੂੰ ਬੜੇ ਧਿਆਨ ਨਾਲ ਉਹ ਮਾਰਗ 'ਤੇ ਚੱਲਣਾ ਪੈਂਦਾ, ਕਿਉਂਕਿ ਜਿਹੜਾ ਦ੍ਰਿਸ਼ਟਮਾਨ ਉਹ ਤੇ ਦਿਖਦਾ ਹੀ ਅੱਖਾਂ ਨਾਲ ਆ, ਉਹ ਤਾਂ ਦਿਸ ਹੀ ਰਿਹਾ। ਪਰ ਸੂਖਸ਼ਮ ਅਦ੍ਰਿਸ਼ਟ ਆ, ਜੋ ਅਗੋਚਰ ਆ, ਉਹ ਇਹਨਾਂ ਅੱਖਾਂ ਨਾਲ ਨਹੀਂ ਦਿਖਦਾ। ਤੇ ਆਪਾਂ ਉਸ ਦੀ ਖੋਜ ਕਰਨ 'ਤੇ ਲੱਗੇ ਹਾਂ ਤੇ ਬੜੇ ਧਿਆਨ 'ਚ ਫਿਰ ਆਪਾਂ ਨੂੰ ਅੰਤਰਗਤ ਵਿਚਰਨਾ ਪੈਂਦਾ। ਬਾਹਰ ਦੀ ਦੁਨੀਆ ਇੱਕਦਮ ਅਲੱਗ ਆ, ਦ੍ਰਿਸ਼ਟਮਾਨ ਇੱਕ ਵੱਖਰਾ ਹੀ ਵਿਸ਼ਾ ਆ, ਹੈ ਨਾ। ਇਹ ਮਾਇਆ ਦਾ ਦੇਸ਼ ਆ।
ਸਾਡਾ ਜਿਹੜਾ ਜੀਵਨ ਆ, ਜਦੋਂ ਆਪਾਂ ਨਾਮ ਅਭਿਆਸ ਦੇ ਮਾਰਗ 'ਤੇ ਆ ਜਾਂਦੇ ਹਾਂ ਨਾ, ਫਿਰ ਸਾਡਾ ਜਿਹੜਾ ਜੀਵਨ ਅੰਦਰੋਂ ਚੱਲਦਾ ਆ। ਪਹਿਲਾਂ ਤਾਂ ਆਪਾਂ ਸੰਸਾਰ ਤੋਂ ਹੀ ਸਾਰੀ ਮੱਤ ਗ੍ਰਹਿਣ ਕਰਦੇ ਹਾਂ, ਇੱਧਰੋਂ ਉੱਧਰੋਂ ਮੱਤ ਇਕੱਠੀ ਕਰਕੇ ਸੰਸਾਰ 'ਚ ਚੱਲਦੇ ਹਾਂ। ਅਤੇ ਉਹ ਇੱਦਾਂ ਹੁੰਦਾ ਵੀ ਜਿੱਧਰ ਨੂੰ ਸੰਸਾਰ ਚੱਲ ਰਿਹਾ ਹੈ, ਉੱਦਾਂ ਆਪਾਂ ਨਾਲ ਚੱਲੀ ਜਾਂਦੇ ਬਾਹਰੋਂ ਦੇਖ ਕੇ। ਪਰ ਜਦੋਂ ਆਪਾਂ ਗਿਆਨ 'ਚ ਆ ਜਾਂਦੇ ਹਾਂ ਗੁਰਮੁਖੋ, ਤਾਂ ਫਿਰ ਆਪਾਂ ਬੜਾ ਸੋਚ ਸਮਝ ਕੇ ਚੱਲਦੇ, ਕਿਉਂਕਿ ਸੰਸਾਰ ਨੂੰ ਮਹਾਰਾਜ ਨੇ ਬਾਣੀ 'ਚ ਭਵ ਸਾਗਰ ਕਿਹਾ, ਸੰਸਾਰ ਸਾਗਰ ਕਹਿ ਤਾ, ਭਵਜਲ ਕਹਿ ਤਾ, ਇੱਥੇ ਕੋਈ ਥਿਰ ਨਹੀਂ ਆ। ਅਤੇ ਜਿੱਧਰ ਨੂੰ ਸੰਸਾਰ ਚੱਲਦਾ, ਜਿਹਨੂੰ ਕਹਿ ਦਿੰਦੇ ਵੀ ਟਰੈਂਡ ਚੱਲਦਾ, ਜਿਸ ਚੀਜ਼ ਦਾ ਟਰੈਂਡ ਚੱਲਦਾ, ਉੱਧਰ ਨੂੰ ਹੀ ਸੰਸਾਰ ਵੇਖੋ ਵੇਖੀ ਚੱਲੀ ਜਾਂਦਾ। ਅਤੇ ਜਿਹੜਾ ਆਪਣਾ ਗਿਆਨ ਦਾ ਮਾਰਗ ਆ ਨਾ, ਇੱਥੇ ਆਪਾਂ ਵਿਚਾਰਾਂ 'ਚੋਂ ਕੱਢਣਾ ਆ ਮਨ ਨੂੰ। ਜੇ ਸੰਸਾਰ ਆਪਦੇ ਅਨੁਸਾਰ ਚੱਲ ਰਿਹਾ, ਆਪਦੀ ਦਿਸ਼ਾ ਨੂੰ ਚੱਲ ਰਿਹਾ, ਅਤੇ ਆਪਾਂ ਉਸ ਤੋਂ ਉਲਟ ਦਿਸ਼ਾ 'ਚ ਚੱਲਣਾ ਹੁੰਦਾ ਹੈ ਨਾ। ਅਤੇ ਉਲਟ ਦਿਸ਼ਾ 'ਚ ਕਿੰਨੇ ਕੁ ਚੱਲਦੇ ਨੇ? ਸੰਸਾਰ ਤੋਂ ਉਲਟ ਕਿੰਨੇ ਕੁ ਜੀਵ ਚੱਲਦੇ ਨੇ? ਚੱਲ ਨਹੀਂ ਸਕਦੇ, ਨਹੀਂ ਨਾ ਚੱਲ ਸਕਦੇ, ਚੱਲਣਾ ਔਖਾ ਹੈ। ਅਤੇ ਮਹਾਰਾਜ ਦੀ ਬਾਣੀ ਨੇ, ਗੁਰੂ ਸਾਹਿਬਾਂ ਨੇ ਆਪਣੇ ਜੀਵਨ 'ਚ ਇਹ ਸਾਨੂੰ ਕਰਕੇ ਵਿਖਾਇਆ ਵੀ ਚੱਲ ਸਕਦੇ ਹਾਂ। ਅਤੇ ਸਿਮਰਨ 'ਚ ਔਰ ਗਿਆਨ 'ਚ ਇੰਨੀ ਤਾਕਤ ਆ ਵੀ ਆਪਾਂ ਉੱਧਰ ਚੱਲ ਸਕਦੇ ਹਾਂ ਜਿਹੜਾ ਇਕੱਲਿਆਂ ਦਾ ਮਾਰਗ ਆ। ਆਪਾਂ ਉਸ ਪਾਸੇ ਚੱਲ ਸਕਦੇ ਹਾਂ ਵੀ ਜਿੱਧਰ ਅਸੀਂ ਇਕੱਲਿਆਂ ਨੇ ਚੱਲਣਾ ਹੈ, ਸਾਡੇ ਨਾਲ ਨਹੀਂ ਕੋਈ ਵੀ। ਅਤੇ ਸੰਸਾਰ ਤਾਂ ਭੀੜ ਆ, ਜਿਹੜਾ ਆਪਣਾ ਮਾਰਗ ਉਹ ਸੁੰਨ ਦਾ ਮਾਰਗ ਹੈ, ਸ਼ਾਂਤੀ ਦਾ ਮਾਰਗ, ਇਕੱਲਤਾ ਦਾ ਮਾਰਗ ਹੈ। ਆਪਾਂ ਆਪਣੇ ਮਾਰਗ 'ਤੇ ਇਕੱਲੇ ਹੀ ਹਾਂ, ਕੋਈ ਦੋਸਤ ਮਿੱਤਰ, ਭੈਣ ਭਰਾ, ਕੋਈ ਰਿਸ਼ਤੇਦਾਰ, ਕੋਈ ਮਾਤਾ ਪਿਤਾ, ਕੋਈ ਵੀ ਨਹੀਂ ਹੈ ਜਿੱਧਰ ਆਪਾਂ ਚੱਲਣਾ ਹੁੰਦਾ ਹੈ ਨਾ। ਸੋ ਇੱਧਰ ਆਪਾਂ ਚੱਲ ਸਕਦੇ ਹਾਂ ਗੁਰੂ ਦੀ ਮੱਤ ਅਨੁਸਾਰ, ਗੁਰੂ ਦੇ ਨਾਮ ਦੇ ਆਸਰੇ ਨਾਲ, ਗੁਰੂ ਦੇ ਗਿਆਨ ਦੇ ਆਸਰੇ ਨਾਲ। ਸੋ ਇਹ ਮਾਰਗ ਆ ਆਪਣਾ। ਅਤੇ ਜਦੋਂ ਮਨ ਇਕੱਲਾ ਚੱਲਦਾ ਹੈ ਤਾਂ ਮਨ ਬਣਦਾ ਹੀ ਸਟਰੋਂਗ ਉਦੋਂ, ਗਿਆਨ ਦੀ ਪਾਵਰ ਤੇ ਨਾਲ ਹੈ ਹੀ ਹੈ ਨਾ। ਅਤੇ ਜਦੋਂ ਮਨ ਇਕੱਲਾ ਚੱਲਦਾ, ਉਦੋਂ ਮਨ ਸਟਰੋਂਗ ਬਣਦਾ ਹੈ। ਭੀੜ ਦੇ ਵਿੱਚ ਤਾਂ ਕੀ ਹੈ, ਭੀੜ ਦੇ ਵਿੱਚ ਜਿੱਥੇ ਛੁੱਟ ਗਿਆ ਛੁੱਟ ਗਿਆ, ਹੈ ਨਾ। ਜਦੋਂ ਕੋਈ ਛੁੱਟ ਗਿਆ, ਉਹ ਇਹਨੂੰ ਦੁੱਖ ਲੱਗ ਗਿਆ, ਸੁੱਖ ਲੱਗ ਗਿਆ। ਜਦੋਂ ਕੋਈ ਮਿਲ ਗਿਆ, ਸੁੱਖ ਲੱਗ ਗਿਆ, ਹੈ ਨਾ। ਅਤੇ ਜਿਵੇਂ ਮੰਨ ਲਓ ਆਪਾਂ ਟ੍ਰੇਨ 'ਚ ਜਾ ਰਹੀ ਹੋਈਏ ਤੇ ਟ੍ਰੇਨ ਦਾ ਵਿੱਚ ਪੂਰਾ ਡੱਬਾ ਭਰਿਆ ਤੇ ਆਪਾਂ ਜਿਹੜੇ ਵਿੱਚ ਬੈਠੇ ਯਾਤਰੀ ਆ ਉਹਨਾਂ ਦੇ ਨਾਲ ਮੋਹ ਮਾਇਆ ਪਾ ਲਈਏ, ਤੇ ਜਿਹੜੇ ਯਾਤਰੀ ਨੇ ਸਫ਼ਰ 'ਚ ਜਿੱਥੇ ਉਹਨੇ ਰੁਕਣਾ ਹੈ, ਉਹਦਾ ਸਟੇਸ਼ਨ ਆ ਗਿਆ, ਤੇ ਆਪਾਂ ਹੁਣ ਉਹਦੇ ਨਾਲ ਵਿਚਾਰਾਂ ਦੇ ਵਿੱਚ ਜਾ ਕੇ ਮੋਹ ਪ੍ਰੇਮ ਪਾ ਲਈਏ ਤਾਂ ਫਿਰ ਆਪਾਂ ਦੁਖੀ ਹੁੰਦੇ ਨਾ। ਤੇ ਇੱਦਾਂ ਹੀ ਸੰਸਾਰ ਦੇ ਵਿਚਾਰ ਆ ਤੇ ਇੱਦਾਂ ਹੀ ਇਹ ਸੰਸਾਰ ਆ। ਤੇ ਜਦੋਂ ਆਪਾਂ ਇਕੱਲਤਾ ਵਿੱਚ ਰਹਿਣ ਲੱਗ ਜਾਂਦੇ ਹਾਂ, ਫਿਰ ਆਪਾਂ ਸੁਖੀ ਵੀ ਰਹਿੰਦੇ ਹਾਂ। ਸੰਸਾਰ ਦੀ ਸਾਨੂੰ ਮੈਲ ਵੀ ਨਹੀਂ ਲੱਗਦੀ, ਸਾਡਾ ਮਨ ਵੀ ਸ਼ੁੱਧ ਸਾਫ਼ ਰਹਿੰਦਾ ਹੈ, ਮਨ ਨੂੰ ਆਪਣੀ ਸੋਝੀ ਆਉਂਦੀ ਹੈ। ਜਿਹੜਾ ਮਨ ਸੰਸਾਰ ਨਾਲ ਚੱਲਦਾ ਉਹਦਾ ਮਰਨਾ ਔਖਾ ਹੈ। ਜਿਹੜਾ ਗੁਰਮਤਿ ਵੱਲ ਚੱਲਦਾ ਉਹਦਾ ਮਨ ਸਹਿਜ ਸੁਭਾਅ ਹੀ ਮਰ ਜਾਂਦਾ ਹੈ, ਉਹਦਾ ਆਪਾ ਖਤਮ ਹੋ ਜਾਂਦਾ ਸਹਿਜ ਸੁਭਾਅ ਹੀ, ਜਦੋਂ ਆਪਾਂ ਗਿਆਨ ਮਾਰਗ 'ਤੇ ਚੱਲਦੇ ਹਾਂ। ਸੋ ਇੱਥੇ ਆਪਾਂ ਅੰਦਰ ਬੈਠ ਕੇ ਕਾਇਆ ਖੋਜਣੀ, ਕਾਇਆ ਦੇ ਵਿੱਚ ਆਨੰਦ ਹੀ ਆਨੰਦ ਆ, ਸੁੱਖ ਹੀ ਸੁੱਖ ਆ। ਅੰਦਰ ਮਹਾਰਾਜ ਨੇ ਆਨੰਦ ਰੱਖਿਆ ਹੈ, ਪਰ ਉਹ ਸਾਨੂੰ ਲੱਭਣਾ ਪੈਂਦਾ ਹੈ। ਜਿਹੜਾ ਬਾਹਰ ਦੀਆਂ ਖੁਸ਼ੀਆਂ ਹੈ, ਬਾਹਰ ਦੀ ਆਨੰਦ ਆ, ਉਹ ਖਿੰਨ ਭੰਗਰ ਆ। ਜਿਹੜੇ ਆਪਣੇ ਮਾਇਆ ਦੇ ਨਾਲ ਉਹਨਾਂ ਦਾ ਕੰਸਰਨ ਆ। ਅੰਦਰ ਜਿਹੜਾ ਸਾਡੇ ਅਸੀਂ ਆਪਣੇ ਆਪ ਨਾਲ ਜੁੜਨਾ ਹੈ ਤੇ ਆਪਣੇ ਆਪੇ ਨਾਲ ਜੁੜਨ ਦਾ ਬਹੁਤ ਆਨੰਦ ਆ, ਬਹੁਤ ਸੁੱਖ ਆ। ਇਹ ਸਾਨੂੰ ਲੱਗਦਾ ਹੀ ਹੁੰਦਾ ਵਾ ਵੀ ਸੰਸਾਰ ਬਿਨਾਂ ਸਾਡਾ ਚੱਲਦਾ ਨਹੀਂ ਕੰਮ ਜੀ, ਅਸੀਂ ਦੂਜੇ ਬਿਨਾਂ ਰਹਿ ਨਹੀਂ ਸਕਦੇ, ਕਿਉਂਕਿ ਮਨ ਕੋਲ ਹੈ ਨਹੀਂ ਨਾ ਕੁਛ ਜਿਹਦੇ ਨਾਲ ਰਹਿਣਾ ਮਨ ਨੇ। ਪਰ ਜਦੋਂ ਮਨ ਨੂੰ ਅੰਦਰ ਰਹਿਣਾ ਆ ਜਾਂਦਾ ਆ ਤੇ ਮਨ ਨੂੰ ਅੰਦਰ ਦੇ ਖਜ਼ਾਨਿਆਂ ਦਾ ਪਤਾ ਲੱਗ ਜਾਂਦਾ ਹੈ, ਤੇ ਫਿਰ ਮਨ ਨੂੰ ਪਤਾ ਲੱਗ ਜਾਂਦਾ ਵੀ ਅੰਦਰ ਸਭ ਕੁਝ ਹੀ ਆ, ਸੰਸਾਰ ਬਿਨਾਂ ਚੱਲ ਸਕਦਾ ਕੰਮ। ਠੀਕ ਹੈ ਨਾ? ਸੋ ਇਹ ਬਾਹਰ ਦਾ ਸੰਸਾਰ ਤੇ ਬਾਹਰ ਨਾਲ ਹੀ ਆ। ਇਹਦੇ ਵਿੱਚ ਇਹ ਨਹੀਂ ਆ ਵੀ ਕੋਈ ਸੰਸਾਰ ਨੂੰ ਛੱਡਣਾ ਆ, ਰਹਿ ਕੇ ਸੰਸਾਰ ਦੇ ਵਿੱਚ ਫਿਰ ਵੀ ਅਸੀਂ ਆਪਣੇ ਆਪ ਲਈ ਸਮਾਂ ਕੱਢਣਾ ਆ। ਆਪਣੀ ਸੋਚ ਨੂੰ ਇਸ ਢੰਗ ਨਾਲ ਬਣਾਉਣਾ ਹੈ ਗਿਆਨ ਗੁਰੂ ਦੇ ਮੁਤਾਬਕ ਵੀ ਸਾਡੇ ਜੀਵਨ 'ਚ ਆਨੰਦ ਵੀ ਬਣਿਆ ਰਹੇ, ਸਾਡੇ ਮਨ ਨੂੰ ਸੁੱਖ ਵੀ ਮਿਲੇ ਤੇ ਅਸੀਂ ਮਾਰਗ 'ਤੇ ਵੀ ਚੱਲੀਏ।
ਠੀਕ ਹੈ ਨਾ? ਕਿਉਂਕਿ ਸੰਸਾਰ ਵਿੱਚ ਤਾਂ ਆਪਾਂ ਬਹੁਤ ਸਮਾਂ ਸੰਸਾਰ ਦੀਆਂ ਰੰਗ ਰਲੀਆਂ 'ਚ ਵੇਸਟ ਕਰ ਦਿੰਦੇ ਹਾਂ, ਤੇ ਸਮਾਂ ਜਿਹੜਾ ਬਹੁਤ ਕੀਮਤੀ ਹੁੰਦਾ। ਸਮਾਂ ਸਭ ਦਾ ਹੀ ਬਹੁਤ ਕੀਮਤੀ ਆ, ਪਰ ਇਹਦੀ ਕੀਮਤ ਨੂੰ ਕੋਈ ਕੋਈ ਜਾਣਦਾ, ਇਹਦੀ ਵੈਲਿਊ ਨੂੰ ਕੋਈ ਕੋਈ ਜਾਣਦਾ ਹੈ। ਇਸ ਕਰਕੇ ਵੇਖੋ, ਪੂਰੇ ਦਿਨ 'ਚ ਆਪਾਂ ਨੂੰ ਕਿੰਨਾ ਕੁ ਸਮਾਂ ਮਿਲਦਾ ਸਾਡੇ ਆਪਣੇ ਵਾਸਤੇ। ਜੇ ਆਪਾਂ ਆਪਾ ਖੋਜਣ ਚੱਲ ਪਈਏ ਨਾ, ਤੁਰ ਪਈਏ ਇਸ ਮਾਰਗ 'ਤੇ, ਤਾਂ ਇਹ ਸਾਨੂੰ ਕਿਤੇ ਨਾ ਕਿਤੇ ਪਹੁੰਚਾ ਦਊਗਾ। ਤੇ ਜੇ ਆਪਾਂ ਸੰਸਾਰ 'ਚ ਬਾਹਰ ਲੱਗੇ ਰਹੀਏ ਨਾ, ਕਿਤੇ ਨਹੀਂ ਪਹੁੰਚਣਾ। ਕਿੱਥੇ ਪਹੁੰਚਾਂਗੇ? ਜਿੱਥੇ ਸੰਸਾਰ ਪਹੁੰਚੂਗਾ। ਹੁਣ ਸੰਸਾਰ ਕਿੱਥੇ ਪਹੁੰਚੂਗਾ ਪਤਾ ਹੀ ਨਹੀਂ, ਪਤਾ ਹੀ ਨਹੀਂ ਕਿੱਧਰ ਨੂੰ ਤੁਰ ਜਾਵੇ ਸੰਸਾਰ। ਆਪਾਂ ਦੇਖ ਹੀ ਰਹੇ ਹਾਂ। ਉਹ ਸੰਸਾਰ ਤੇ ਫਿਰ 84 ਦੇ ਚੱਕਰ ਵੱਲ ਜ਼ਿਆਦਾ ਹੈ, ਆਪਣੇ ਘਰ ਵੱਲ ਕੋਈ ਕੋਈ ਜਾਂਦਾ। ਸੋ ਇੱਥੇ ਬੈਠ ਕੇ ਅਸੀਂ ਆਪਣੇ ਘਰ 'ਚ ਬੈਠਦੇ ਹਾਂ, ਆਪਣੇ ਆਪੇ ਨਾਲ ਬੈਠਦੇ ਹਾਂ, ਤੇ ਉਹ ਸਮਾਂ ਬੜੇ ਆਨੰਦ ਵਾਲਾ ਹੈ। ਤੇ ਬਹੁਤ ਵਡਭਾਗੀਆਂ ਨੂੰ ਹੀ ਇਹ ਜਿਹੜੀ ਕਿਰਪਾ ਪ੍ਰਾਪਤ ਹੁੰਦੀ ਹੈ, ਆਪਣੇ ਆਪ ਨਾਲ ਬੈਠਣ ਦੀ, ਆਪਣੇ ਆਪ ਨੂੰ ਖੋਜਣ ਦੀ। ਵਿਰਲਿਆਂ 'ਤੇ ਕਿਰਪਾ ਹੁੰਦੀ ਹੈ। ਸਾਰਾ ਸੰਸਾਰ ਤਾਂ ਕਿਸੇ ਨਾ ਕਿਸੇ ਦਾ ਸੰਗ ਭਾਲਦਾ, ਭਾਲਦਾ ਹੈ ਕਿ ਨਹੀਂ? ਹੋਰ ਨਹੀਂ ਕੁਛ ਤਾਂ ਮੋਬਾਈਲ 'ਚ ਹੀ ਲੱਗੇ ਰਹਿੰਦੇ ਨੇ ਜੀ। ਵੇਖੋ ਕਿੰਨਾ ਕਿੰਨਾ ਟਾਈਮ ਉਹ ਮੋਬਾਈਲ 'ਤੇ ਵੇਸਟ ਕਰ ਦਿੰਦੇ ਆ। ਤੇ ਮੈਨੂੰ ਲੱਗਦਾ ਕਿ ਜਿਹੜੇ ਨਾਮ ਜਪਦੇ ਇਹਨਾਂ ਨੂੰ ਪਤਾ ਲੱਗਦਾ ਵੀ ਕਿੰਨੀ ਐਨਰਜੀ ਖਾਂਦਾ ਇਹ, ਹੈਂ। ਇਹਦੇ ਵੱਲ ਆਪਾਂ ਅੱਖ ਵੀ ਪੁੱਟ ਕੇ ਵੇਖਦੇ ਆ ਨਾ, ਇਹ ਅੰਦਰੋਂ ਐਨਰਜੀ ਖਿੱਚਦਾ। ਹਾਂ, ਕੋਈ ਗਿਆਨ ਵਾਲੀ ਗੱਲ ਕੋਈ ਆਪਦੀ ਸੁਣ ਲਈ, ਵੇਖ ਲਈ, ਤਾਂ ਉਹ ਇੱਕ ਵੱਖਰਾ ਵਿਸ਼ਾ ਆ। ਇਹ ਚੀਜ਼ਾਂ ਲੋੜ ਮੁਤਾਬਕ ਹੀ, ਹਾਂ, ਸਾਨੂੰ ਸੰਸਾਰ 'ਚ ਨਾ ਭਟਕਣਾ ਪਵੇ, ਤੇ ਇਹ ਵੀ ਸੰਸਾਰ ਹੀ ਆ। ਇਹ ਸਾਰੇ ਸੰਸਾਰ, ਇਹਦੇ ਵਿੱਚ ਸਾਰਾ ਸੰਸਾਰ ਹੀ ਆ ਗਿਆ, ਹੈ ਨਾ। ਤੇ ਸੰਸਾਰ ਦੇ ਵਿੱਚੋਂ ਆਪਾਂ ਕੀ ਲੈਂਦੇ ਹਾਂ? ਆਪਣੀ ਕੋਈ ਲੋੜ ਵਾਲੀ ਚੀਜ਼। ਐਵੇਂ ਤਾਂ ਕੂੜਾ ਨਹੀਂ ਇਕੱਠਾ ਕਰਦੇ ਆਪਾਂ, ਤੇ ਬਸ ਓਨੀ ਕੁ ਲੈ ਲਈ ਲੋੜ ਵਾਲੀ ਚੀਜ਼ ਇਹਦੇ 'ਚ, ਬਾਕੀ ਕੋਈ ਲੋੜ ਹੀ ਨਹੀਂ। ਸੋ ਆਪਣੀ ਐਨਰਜੀ ਨੂੰ ਬਚਾਉਣਾ ਕਿੱਦਾਂ ਹੈ? ਹੁਣ ਵੇਖ ਲਓ, ਕੋਈ ਚਾਰ ਜਣੇ ਬੈਠ ਕੇ ਨਿੰਦਿਆ ਚੁਗਲੀ ਕਰਨ ਲੱਗ ਜਾਣਗੇ ਤਾਂ ਉੱਥੇ ਸਾਰੀ ਐਨਰਜੀ, ਇੰਨਾ ਕੂੜਾ ਖਿਲਰ ਜੂਗਾ। ਕਿਉਂਕਿ ਜਿਹੜਾ ਸੂਖਸ਼ਮ ਦੇ ਮਾਰਗ 'ਤੇ ਚੱਲ ਗਿਆ ਨਾ, ਉਹਨੂੰ ਦਿਸਣ ਲੱਗ ਜਾਂਦੀਆਂ ਇਹ ਚੀਜ਼ਾਂ ਵੀ ਵੇਖੋ ਕਿੰਨਾ ਕੂੜਾ ਆ।
ਸੰਸਾਰ ਕਿੰਨਾ ਕੂੜਾ ਇਕੱਠਾ ਕਰਦਾ ਹੈ, ਕਿੰਨੀ ਗੰਦਗੀ ਇਕੱਠੀ ਕਰਦਾ ਹੈ। ਤੇ ਜਦ ਆਪਣਾ ਇਕੱਲਿਆਂ ਦਾ ਜਿਹੜਾ ਮਾਰਗ, ਉੱਥੇ ਤਾਂ ਕੋਈ ਹੈ ਹੀ ਨਹੀਂ ਵੀ ਆਪਾਂ ਕਿਸੇ ਦੀ ਨਿੰਦਿਆ ਚੁਗਲੀ, ਜੋ ਮਾਰਗ ਗਿਆਨ ਦਾ ਮਾਰਗ ਆ ਵੀ ਕੋਈ ਕਿਸੇ ਦੀ ਬੁਰਿਆਈ ਨਹੀਂ ਕਰਨੀ, ਕਿਉਂਕਿ ਜਿਹਨੂੰ ਦਿਸਣ ਲੱਗ ਜਾਂਦਾ ਨਾ ਕੂੜਾ ਇਕੱਠਾ ਹੁੰਦਾ ਹੈ, ਉਹ ਫਿਰ ਕੂੜਾ ਨਹੀਂ ਇਕੱਠਾ ਕਰਦਾ। ਇਸ ਆਪਾਂ ਨੂੰ ਹੀ ਲੇਖਾ ਦੇਣਾ ਹੁੰਦਾ ਹੈ, ਕਿਸੇ ਨੇ ਤਾਂ ਦੇਣਾ ਹੀ ਨਹੀਂ ਨਾਲ, ਕਿ ਜਾਊਗਾ ਕੋਈ ਹਿਸਾਬ ਕਿਤਾਬ ਕਰਨ। ਅਗਲਾ ਆਪਦੇ ਸਮੇਂ 'ਤੇ ਆਪਦਾ ਦਊਗਾ, ਜਦੋਂ ਸਾਡਾ ਸਮਾਂ ਆ ਗਿਆ ਉੱਥੇ ਅਸੀਂ ਆਪਣਾ ਦੇਵਾਂਗੇ। ਤੇ ਲੇਖੇ ਦੇ ਚੱਕਰ 'ਚ ਤੇ ਆਪਾਂ ਹੁਣ ਪੈਣਾ ਹੀ ਨਹੀਂ। ਇਹ ਨਾਮ ਅਭਿਆਸ ਕਰਨਾ ਹੀ ਬਹੁਤ ਕਿਰਪਾ ਮਹਾਰਾਜ ਦੀ, ਇਹ ਨਾਮ ਜਪਣਾ ਹੀ ਬਹੁਤ ਵੱਡੀ ਸ਼ਕਤੀ ਹੈ ਨਾਮ ਹੀ, ਜੋ ਗੁਰਮੰਤਰ ਜਪਦੇ ਹਾਂ। ਫਿਰ ਜਿਹੜਾ ਅੰਦਰ ਸਾਡੇ ਨਾਮ ਪ੍ਰਗਟ ਹੋ ਜਾਂਦਾ, ਉਹ ਤਾਂ ਸਾਡਾ ਜੀਵਨ ਅੰਦਰੋਂ ਸਵਾਰਦਾ ਹੀ ਆ। ਉਹ ਸ਼ਬਦ ਸਾਡਾ ਗੁਰੂ ਏ। ਜਿਹੜਾ ਸ਼ਬਦ ਸਾਡੇ ਅੰਦਰ ਚੱਲਦਾ ਹੈ, ਉਹ ਸ਼ਬਦ ਸਾਡਾ ਗੁਰੂ ਏ। ਉਹਨੇ ਸਾਨੂੰ ਸਵਾਰਨਾ ਹੀ ਸਵਾਰਨਾ। ਸੋ ਉਹ ਐਸਾ ਔਰਾ ਬਣ ਜਾਂਦਾ ਆ, ਐਸੀ ਪਾਵਰ ਨਾਲ ਹੋ ਜਾਂਦੀ ਆ ਵੀ ਆਪਾਂ ਕੰਮਾਂ ਧੰਦਿਆਂ 'ਚ ਵਿਚਰਦੇ ਹਾਂ, ਉਹ ਆਪਣੇ ਆਪ ਸਾਡੇ ਅੱਗੇ ਉਸ ਹਿਸਾਬ ਨਾਲ ਸਾਡੇ 'ਚ ਸਮਝ ਲਈ ਆਉਂਦਾ, ਆਪਣੇ ਤਰੀਕੇ ਨਾਲ ਸਾਡੇ ਕੰਮ ਕਰੀ ਜਾਂਦਾ ਹੈ ਵਾਹਿਗੁਰੂ। ਸਾਰੇ ਭਰਮ ਖਤਮ ਹੋ ਜਾਂਦੇ ਇਸ ਮਾਰਗ 'ਤੇ। ਸੋ ਗੁਰਮੁਖ ਪਿਆਰਿਓ, ਇੱਦਾਂ ਦਾ ਮਾਰਗ ਆ। ਆਪਾਂ ਕਾਫੀ ਦਿਨ ਹੋ ਗਏ ਸ਼ਬਦ ਦੀ ਵਿਚਾਰ ਨਹੀਂ ਕਰੀ, ਹੈ ਨਾ? ਪੂਰਾ ਸ਼ਬਦ ਕਰਦੇ ਹਾਂ, ਤਾਂ ਅੱਜ ਕਰ ਲਈਏ। ਕਿੱਦਾਂ ਮੂਡ ਅੱਜ? ਇੱਕ ਇੱਕ ਸ਼ਬਦ ਲੈ ਕੇ ਉਹਦੀ ਵਿਚਾਰ ਕਰ ਲਈਏ, ਹੈ ਨਾ? ਇਹ ਚੌਥੇ ਮਹੱਲੇ ਦਾ ਸ਼ਬਦ ਆ ਤੇ ਆਪਾਂ ਬੋਲਾਂਗੇ, ਤੁਸੀਂ ਵਿਚਾਰ ਕਰਕੇ ਦੱਸਣੀ ਆ ਵੀ ਕੌਣ ਕਰ ਸਕਦਾ, ਕਿਹਨੂੰ ਇਹਦੀ ਅਰਥ ਆ ਗਏ। ਮਹਾਰਾਜ ਕਹਿੰਦੇ, ਸ੍ਰੀ ਰਾਗ ਮਹੱਲਾ ਚੌਥਾ ਘਰ ਦੂਜਾ ਸ਼ੰਤ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹਿੰਦੇ, ਮੁੰਦ ਇਆਣੀ ਪੇਈਅੜੇ, ਕਿਉ ਕਰ ਹਰ ਦਰਸ਼ਨ ਭਿਖੈ, ਹਰ ਹਰ ਆਪਣੀ ਕਿਰਪਾ ਕਰੇ, ਗੁਰਮੁਖ ਸੋਹਰੜੇ ਕੰਮ ਸਿੱਖੈ। ਕਹਿੰਦੇ, ਮੁੰਦ ਇਆਣੀ ਪੇਈਅੜੈ, ਕਿਉ ਕਰ ਹਰ ਦਰਸ਼ਨ ਭਿਖੈ, ਹਰ ਹਰ ਆਪਣੀ ਕਿਰਪਾ ਕਰੇ, ਗੁਰਮੁਖ ਸੋਹਰੜੇ ਕੰਮ ਸਿੱਖੈ।
ਜੋ ਆਪਾਂ ਹੁਣੇ ਵਿਚਾਰ ਕਰੀ ਆ ਨਾ, ਉਹਦੇ 'ਤੇ ਢੁਕਦਾ ਇਹ। ਵੇਖੋ, ਜੋ ਆਪਾਂ ਨੂੰ ਮਹਾਂਪੁਰਖਾਂ ਨੇ ਗਿਆਨ ਦਿੱਤਾ, ਉਸ 'ਤੇ ਆਪਾਂ ਚੱਲਦੇ ਹਾਂ, ਹੈ ਨਾ? ਉਸ 'ਤੇ ਆਪਾਂ ਚੱਲਦੇ ਹਾਂ ਅਤੇ ਉਹ ਜਿਹੜਾ ਗਿਆਨ ਹੈ ਸਾਡੀ ਜੀਵਨ ਜਾਚ ਆ, ਉਹ ਸਭ ਦੀ ਜੀਵਨ ਜਾਚ ਬਣ ਜਾਂਦਾ। ਉਹ ਗਿਆਨ ਬਣ ਜਾਂਦਾ ਨਾ, ਕਿਉਂਕਿ ਆਪਾਂ ਉਸ ਗਿਆਨ ਨੂੰ ਆਪਣੇ ਜੀਵਨ 'ਚ ਧਾਰਨ ਕਰ ਲੈਂਦੇ ਹਾਂ, ਉਸ 'ਤੇ ਆਪਾਂ ਪ੍ਰੈਕਟੀਕਲ ਕਰਦੇ ਹਾਂ। ਅਤੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਫਿਰ ਸਾਨੂੰ ਉਹ ਗਿਆਨ ਉਹਦੇ ਵਿੱਚ ਵੀ ਨਜ਼ਰ ਆਉਣ ਲੱਗ ਜਾਂਦਾ ਕਿ ਗੁਰੂ ਸਾਹਿਬ ਤਾਂ ਆਹ ਗੱਲ ਕਹਿ ਰਹੇ ਆ। ਜਦ ਅਗਿਆਨਤਾ 'ਚ ਪੜ੍ਹਦੇ ਸੀ ਅਤੇ ਜਦ ਆਪਾਂ ਉਹ ਵਾਲਾ ਸਿੱਟਾ ਨਹੀਂ ਸੀ ਕੱਢ ਪਾਉਂਦੇ, ਹੈ ਨਾ? ਹੁਣ ਜੋ ਆਪਾਂ ਵਿਚਾਰ ਕੀਤੀ ਆ ਨਾ, ਉਹੀ ਵਿਚਾਰ ਇਹਦੇ ਵਿੱਚ ਆ। ਆਇਆ ਨਹੀਂ ਆਨਸਰ? ਪੇਈਅੜੇ ਕੀ ਹੁੰਦਾ? ਪੇਕੇ। ਸਹੁਰੜੇ ਕੀ ਹੁੰਦਾ? ਜਦੋਂ ਆਪਾਂ ਸਹੁਰੜੇ ਵਾਲੀ ਤੁਕ ਸਮਝ ਲਈ ਤੇ ਸਮਝ ਲਓ ਵੀ ਜੋ ਪਹਿਲਾਂ ਕਿਹਾ ਗਿਆ ਉਹ ਪੇਈਅੜੇ ਆ, ਉਹ ਪੇਕੇ ਆ, ਹੈ ਨਾ? ਹੁਣ ਬੜਾ ਈਜ਼ੀਲੀ ਮਹਾਰਾਜ ਦੱਸ ਰਿਹਾ। ਵੇਖੋ, ਤੁਸੀਂ ਕਿਉਂ ਨਹੀਂ ਕਰਦੇ ਵਿਚਾਰ ਫਿਰ? ਜਦੋਂ ਵਿਹਲਾ ਸਮਾਂ ਹੁੰਦੇ ਹੋ ਨਾ, ਉਦੋਂ ਗੁਰਬਾਣੀ ਕੱਢ ਕੇ ਵਿੱਚੋਂ ਵਿਚਾਰ ਕਰਿਆ ਕਰੋ। ਵੇਖੋ, ਜਦੋਂ ਆਪਾਂ ਆਪ ਬਾਣੀ ਨੂੰ ਵਿਚਾਰਾਂਗੇ, ਖੋਜਾਂਗੇ ਨਾ, ਤੇ ਸਾਨੂੰ ਇੱਕ ਵੱਖਰਾ ਹੀ ਖਜ਼ਾਨਾ ਅੰਦਰ, ਮਨ ਦੀ ਸ਼ਾਂਤੀ, ਇਕਾਗਰਤਾ, ਇੱਕ ਵੱਖਰੀ ਪਾਵਰ ਹੀ ਸਾਨੂੰ ਉਸ 'ਚੋਂ ਮਿਲਦੀ ਆ। ਇੰਨਾ ਸਾਨੂੰ ਰਸ ਆਉਂਦਾ ਆ, ਉਹ ਸਾਨੂੰ ਬਾਣੀ ਦੇ ਵਿੱਚ ਬ੍ਰਹਮ ਆ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤੇ ਉਹ ਜਦੋਂ ਆਪਾਂ ਬਾਣੀ ਵਿਚਾਰਦੇ ਹਾਂ, ਇੰਝ ਲੱਗਦਾ ਜਿਵੇਂ ਅਸੀਂ ਉਸ ਨੂਰ 'ਚ, ਉਸ ਪ੍ਰਕਾਸ਼ 'ਚ ਪਹੁੰਚ ਗਏ ਹੁੰਦੇ, ਕਿਉਂਕਿ ਉਹ ਤਾਂ ਆਹੀ ਆ ਸਾਰਾ ਖਾਲੀ ਖਲਾ ਸਾਡੇ ਆਸ-ਪਾਸ। ਤੇ ਸਮਝ ਆਉਣੀ ਚਾਹੀਦੀ ਆਪਾਂ ਨੂੰ, ਸੁਣਦੇ ਵੀ ਹਾਂ ਤਾਂ ਵਿਚਾਰ ਸਾਨੂੰ ਆਉਣੀ ਚਾਹੀਦੀ ਇਹਦੀ। ਕਰੀਏ ਫਿਰ? ਤੁਸੀਂ ਤਾਂ ਪੱਕੀ ਪਕਾਈ ਖੀਰ ਖਾਣ ਤੇ ਹੋ ਗਏ ਜੀ। ਤਾਂ ਇਹ ਹੈ ਕਿ ਪੱਕਿਆ ਪਕਾਇਆ ਸਾਡੇ ਅੱਗੇ ਰੱਖ ਦਿਓ, ਬਸ ਅਸੀਂ ਸੁਣੀ ਜਾਈਏ, ਅਸੀਂ ਆਪ ਕੋਸ਼ਿਸ਼ ਨਾ ਕਰੀਏ। ਆਪ ਅਸੀਂ ਵੇਖੋ, ਆਪ ਜੇ ਆਪਾਂ ਬੁੱਧੀ ਨੂੰ ਵਿਵੇਕ ਕਰਨਾ ਹੈ ਨਾ, ਤੇ ਆਪਾਂ ਕੋਸ਼ਿਸ਼ ਕਰਨੀ ਆ। ਵੇਖੋ, ਸਭ ਕਰਦੇ ਨੇ ਜਿਹੜੇ ਇਸ ਮਾਰਗ 'ਤੇ ਚੱਲਦੇ ਆ, ਉਹ ਉਹਨਾਂ ਦਾ ਤੇ ਜਿਹਦਾ ਬਾਣੀ ਨਾਲ ਪਿਆਰ ਆ ਨਾ, ਤੇ ਉਹ ਕਹੇਗਾ ਕਿ ਬਾਣੀ ਦੇ ਵਿੱਚ ਜੋ ਹੈਗਾ ਮੈਨੂੰ ਮਿਲ ਜਾਵੇ।
ਨਹੀਂ ਨਹੀਂ, ਸੰਗਣਾ ਨਹੀਂ, ਸੰਗਣਾ ਆਪਾਂ ਕਿਹਦੇ ਕੋਲ, ਆਪਾਂ ਸਾਰੇ ਇੱਕੋ ਜਿਹੇ ਹੀ ਆ, ਬੈਠ ਕੇ ਵਿਚਾਰ ਕਰ ਰਹੇ ਹਾਂ। ਤੇ ਇਹਦੇ ਵਿੱਚ ਕਿਹੜੀ ਗੱਲੋਂ ਆਪਾਂ ਝੱਕਣਾ ਹੈ? ਹਾਂ, ਨਹੀਂ ਨਹੀਂ, ਇੱਥੇ ਤੇ ਆਪਾਂ ਇਹੀ ਤੇ ਸਮਾਂ ਸਾਨੂੰ ਮਿਲਿਆ ਸਾਡੇ, ਅਸੀਂ ਆਪੇ ਦੀ ਗੱਲ ਕਰੀਏ। ਮਹਾਰਾਜ ਕਹਿੰਦੇ ਨੇ, ਮੁੰਦ ਇਆਣੀ ਪੇਈੜੇ ਕਿਉ ਕਰ ਹਰ ਦਰਸ਼ਨ ਭਿਖੈ। ਮੁੰਦ ਇਆਣੀ, ਜਿਹਨੂੰ ਕਹਿ ਲਓ ਭੋਲੀ, ਇਆਣੀ ਮਤਲਬ ਬਾਲੜੀਏ ਕਹਿ ਲਓ, ਹੈ ਨਾ। ਕਹਿੰਦੇ ਜੀਵ ਇਸਤਰੀ ਕਹਿ ਲਓ, ਹੈ ਨਾ। ਕਹਿੰਦੇ ਪੇਕੇ ਘਰ ਵਿੱਚ ਰਹਿ ਕੇ ਤੂੰ ਕਿਵੇਂ ਹਰੀ ਦੇ ਦਰਸ਼ਨ ਕਰੇ? ਕਹਿੰਦੇ ਭੋਲੀਏ ਜੀਵ ਇਸਤਰੀਏ ਜਾਂ ਬਾਲੜੀਏ, ਕਹਿੰਦੇ ਤੂੰ ਪੇਕੇ ਘਰ 'ਚ ਰਹਿ ਕੇ ਕਿੱਦਾਂ ਹਰੀ ਦੇ ਦਰਸ਼ਨ ਕਰੇ? ਹੁਣ ਪੇਕੇ ਘਰ ਕਿਹੜੇ ਆ? ਆਹ ਸੰਸਾਰ। ਆਹ ਸੰਸਾਰ ਸਾਡੇ ਵਾਸਤੇ ਕੀ ਆ? ਇਹ ਸਾਡਾ ਪੇਕਾ ਘਰ ਆ। ਇੱਥੇ ਵੀ ਇੱਕ ਪੇਕਾ ਘਰ ਆ, ਇੱਥੇ ਵੀ ਇੱਕ ਸਹੁਰਾ ਘਰ ਆ। ਪਰ ਇੱਥੇ ਕਹਿੰਦੇ ਵੀ ਪੇਕਾ ਘਰ ਆ ਜਿੱਥੇ ਪਰਮਾਤਮਾ ਦਾ ਵਾਸਾ ਆ, ਜਿੱਥੇ ਸਾਡਾ ਘਰ ਆ ਸੁੰਨ ਪ੍ਰਕਾਸ਼, ਉਹ ਸਾਡਾ ਸਹੁਰਾ ਘਰ ਆ। ਹੁਣ ਕਹਿੰਦੇ ਵੀ ਪੇਕੇ ਘਰ ਰਹਿ ਕੇ ਹਰੀ ਦੇ ਦਰਸ਼ਨ ਕਿੱਦਾਂ ਹੋਣ? ਕਹਿੰਦੇ ਹਰ ਹਰ ਆਪਣੀ ਕਿਰਪਾ ਕਰੇ ਗੁਰਮੁਖ ਸਹੁਰੜੇ ਕੰਮ ਸਿੱਖੇ। ਕਹਿੰਦੇ ਜੇ ਵਾਹਿਗੁਰੂ ਕਿਰਪਾ ਕਰਨ ਨਾ, ਤਾਂ ਫਿਰ ਜਿਹੜੀ ਗੁਰਮੁਖ ਜੀਵ ਇਸਤਰੀ ਆ, ਉਹ ਆਪਣੇ ਸਹੁਰੜੇ ਘਰ ਵਿੱਚ ਵਸਣ ਲਈ ਉੱਥੋਂ ਦੇ ਕੰਮ ਸਿੱਖੇ। ਆਹ ਜੋ ਆਪਾਂ ਇੱਥੇ ਕਰ ਰਹੇ ਹਾਂ ਨਾ, ਇਹ ਆਪਣੇ ਸਹੁਰੇ ਘਰ 'ਚ ਵਸ ਜਾਈਏ ਅਸੀਂ ਵਧੀਆ, ਉਹ ਕੰਮ ਸਿੱਖ ਰਹੇ ਹਾਂ। ਹੁਣ ਜਿਵੇਂ ਆਪਾਂ ਆਪਣੇ ਪੇਕੇ ਘਰ 'ਚ ਹੁੰਦੇ ਤੇ ਸਾਡੀਆਂ ਮਾਵਾਂ ਕਹਿੰਦੀਆਂ ਨਾ, ਇਹ ਕੰਮ ਸਿੱਖ ਲੈ, ਇਹ ਕੰਮ ਸਿੱਖ ਲੈ, ਵੀ ਤੂੰ ਸਹੁਰੇ ਘਰ ਜਾਣਾ ਹੈ। ਇਹ ਜਿਹੜਾ ਉਪਦੇਸ਼ ਹੈ ਨਾ ਲੇਡੀਜ਼ ਜੈਂਟਸ ਵਾਸਤੇ ਇੱਕ ਆ, ਪਰ ਇੱਕ ਐਗਜ਼ੈਂਪਲ ਦੇ ਤੌਰ 'ਤੇ ਮਹਾਰਾਜ ਨੇ ਸੰਸਾਰ ਨੂੰ ਵਿੱਚ ਲਿਆ ਵੀ ਜਿਵੇਂ ਪੇਕੇ ਘਰ ਦੇ ਵਿੱਚ ਕੁੜੀ ਨੂੰ ਕਿਹਾ ਜਾਂਦਾ ਵੀ ਤੂੰ ਸਹੁਰੇ ਘਰ ਵਸਣਾ ਆ ਤੇ ਇਹ ਕੰਮ ਧੰਦੇ ਕਰਨੇ ਸਿੱਖ, ਇਹ ਸਾਰੇ ਹੁਨਰ ਸਿੱਖ, ਵੀ ਜੇ ਤੈਨੂੰ ਸਹੁਰੇ ਘਰ ਇਹ ਕੰਮ ਨਹੀਂ ਆਏ ਤੇ ਤੇਰੇ ਪਤੀ ਨੇ ਤੇਰੇ ਤੋਂ ਖੁਸ਼ ਨਹੀਂ ਹੋਣਾ ਤੇ ਫਿਰ ਤੇਰਾ ਉੱਥੇ ਵਾਸਾ ਜਿਹੜਾ ਔਖਾ ਹੋ ਜਾਣਾ ਆ। ਤੇ ਅੱਜ ਕੱਲ੍ਹ ਦੀਆਂ ਹੁਣ ਨਹੀਂ ਨਾ ਕੁੜੀਆਂ ਸਿੱਖਦੀਆਂ ਉਹ ਕੰਮ, ਤੇ ਵਾਸੇ ਔਖੇ ਆ ਨਾ, ਘਰਾਂ 'ਚ ਕਲੇਸ਼ ਦਾ ਕਾਰਨ ਆ। ਜਦੋਂ ਲੋਕ ਚਲੇ ਹੀ ਉਲਟੇ ਪਾਸੇ ਗਏ, ਬੁੱਧੀ ਪੁੱਠੇ ਪਾਸੇ ਨੂੰ ਹੋ ਗਈ, ਤਾਂ ਫਿਰ ਪੁੱਠੇ ਹੀ ਕੰਮ ਹੋਣੇ। ਹੁਣ ਮਹਾਰਾਜ ਕਹਿੰਦੇ ਵੀ ਤੂੰ ਪੇਕੇ ਘਰ ਦਰਸ਼ਨ ਕਿੱਦਾਂ ਕਰੇ ਤੇ ਸਹੁਰੇ ਘਰ 'ਚ ਜਾ ਕੇ ਵਸੇ, ਤੇ ਪੇਕੇ ਘਰ 'ਚ ਰਹਿ ਕੇ ਕੰਮ ਕਿਹੜੇ ਸਿੱਖਣੇ ਆ?
ਹੁਣ ਕਹਿੰਦੇ ਸਹੁਰੜੇ ਕੰਮ ਸਿੱਖੇ ਗੁਰਮੁਖ ਹਰ ਹਰ ਸਦਾ ਧਿਆਏ। ਪਹਿਲਾ ਕੰਮ ਕੀ ਆ? ਕਹਿੰਦੇ ਸਹੁਰੇ ਜਾਣ ਵਾਸਤੇ ਤੈਨੂੰ ਸਭ ਤੋਂ ਪਹਿਲਾ ਕੰਮ ਕਿਹੜਾ ਸਿੱਖਣਾ ਪੈਣਾ? ਪਰਮੇਸ਼ਰ ਨੂੰ ਬਾਰ-ਬਾਰ ਧਿਆਉਣਾ ਪੈਣਾ, ਉਹਨੂੰ ਚੇਤੇ ਕਰਨਾ ਪੈਣਾ, ਤਾਂ ਉਹਦਾ ਦਰਸ਼ਨ ਵੀ ਹੋਊਗਾ, ਉਹਦੇ ਘਰ 'ਚ ਵੀ ਜਾ ਕੇ ਜੀਵ ਇਸਤਰੀ ਵਸੂਗੀ, ਬਾਲੜੀ ਜਾਂ ਪਤਨੀ ਕਹਿ ਲਓ, ਕਿਉਂਕਿ ਪਰਮਾਤਮਾ ਸਭ ਦਾ ਪਤੀ ਆ। ਇਹ ਲੇਡੀਜ਼ ਜੈਂਟਸ ਵਾਸਤੇ ਇੱਕੋ ਉਪਦੇਸ਼ ਆ। ਸਾਨੂੰ ਲੱਗਦਾ ਕਿ ਸ਼ਾਇਦ ਅਸੀਂ ਲੇਡੀਜ਼ ਆ ਤੇ ਸਾਡੇ ਵਾਸਤੇ ਆ, ਪਰ ਜੈਂਟਸ ਵਾਸਤੇ ਵੀ ਆ, ਕਿਉਂਕਿ ਜਿਨ੍ਹਾਂ ਨੇ ਬਾਣੀ ਲਿਖੀ ਉਹ ਜੈਂਟਸ ਨੇ, ਗੁਰੂ ਸਾਹਿਬ ਨੇ ਲਿਖੀ ਨਾ। ਹਾਂ, ਤੇ ਗੁਰੂ ਸਾਹਿਬ ਆਪਣਾ ਪ੍ਰੈਕਟੀਕਲ ਲਿਖ ਰਹੇ ਨੇ। ਕਹਿੰਦੇ ਸਹੀਆਂ ਵਿੱਚ ਫਿਰੇ ਸੁਹੇਲੀ, ਹਰ ਦਰਗਹਿ ਬਾਂਹ ਲੁਡਾਏ। ਕਹਿੰਦੇ ਜਦੋਂ ਉਹ ਆਪਣੀਆਂ ਸਹੇਲੀਆਂ ਵਿੱਚ ਖੁਸ਼ ਰਹੇਗੀ ਤਾਂ ਕਹਿੰਦੇ ਦਰਗਾਹ ਦੇ ਵਿੱਚ ਉਹਦੀ ਬਾਂਹ ਲਡਾਉਣੀ ਹੁੰਦਾ ਵੀ ਐ ਆਪਾਂ ਉੱਚੀ ਕਰਦੇ ਹਾਂ ਨਾ ਬਾਂਹ ਜਿੱਦਾਂ ਇਸ ਤਰ੍ਹਾਂ। ਕਹਿੰਦੇ ਲੇਖਾ ਧਰਮ ਰਾਏ ਕੀ ਬਾਕੀ, ਜਪ ਹਰ ਹਰ ਨਾਮ ਕਿਰਖੈ। ਕਹਿੰਦੇ ਧਰਮਰਾਜ ਦੀ ਜਿਹੜੀ ਵਹੀ ਆ ਉਹਦੇ ਵਿੱਚ ਉਹਦਾ ਕੋਈ ਲੇਖਾ ਬੈਲੈਂਸ ਨਹੀਂ ਨਿਕਲੂਗਾ। ਕਹਿੰਦੇ ਕਿਉਂ ਨਹੀਂ ਨਿਕਲੂਗਾ? ਕਿਉਂਕਿ ਉਹਨੇ ਸੰਸਾਰ ਵਿੱਚ ਰਹਿ ਕੇ ਬਾਰ-ਬਾਰ ਹਰੀ ਦਾ ਨਾਮ ਜਪਿਆ ਤੇ ਸਾਰਾ ਉਹਦਾ ਜਿਹੜਾ ਬਾਰ-ਬਾਰ ਨਾਮ ਜਪਣ ਦਾ ਕੀ ਉਹਦਾ ਫਲ ਹੋਏਗਾ ਕਿ ਸਾਰੇ ਉਹਦੇ ਜਿਹੜੇ ਬੈਲੈਂਸ ਹੋਊਗਾ ਉਹਦੇ ਉੱਪਰ ਕਾਂਟਾ ਵੱਜ ਜੂਗਾ ਵੀ ਇਹਦੀ ਕੋਈ ਬਾਕੀ ਨਹੀਂ ਆ। ਤੇ ਕਹਿੰਦੇ ਉਹ ਆਪਣੀਆਂ ਫਿਰ ਸਤਸੰਗੀ ਸਹੇਲੀਆਂ ਵਿੱਚ ਵੀ ਖੁਸ਼ ਰਹੇਗੀ। ਹੁਣ ਜਿਹੜੇ ਸਤਸੰਗ ਕਰਦੇ ਖੁਸ਼ ਰਹਿੰਦੇ ਕਿ ਨਹੀਂ ਰਹਿੰਦੇ? ਠੀਕ ਰਹਿੰਦੇ ਕਿ ਨਹੀਂ ਰਹਿੰਦੇ? ਆਨੰਦ ਵਿੱਚ ਰਹਿੰਦੇ ਕਿ ਨਹੀਂ? ਚੜ੍ਹਦੀ ਕਲਾ 'ਚ ਰਹਿੰਦੇ ਆ, ਹੈ ਨਾ? ਤੇ ਉਹ ਕਹਿੰਦੇ ਇੱਥੇ ਵੀ ਖੁਸ਼ ਰਹੇਗੀ ਤੇ ਉੱਥੇ ਵੀ ਜਾ ਕੇ ਖੁਸ਼ ਰਹੇਗੀ ਤੇ ਆ ਜਿੱਤ ਵਾਸਤੇ ਬਾਂਹ ਲਏਗੀ, ਹਾਂ ਮੈਂ ਜਿੱਤ ਕੇ ਆ ਗਈ ਹਾਂ ਸੰਸਾਰ ਤੋਂ। ਜੀਵ ਇਸਤਰੀ ਕੀ ਕਹੇਗੀ ਕਿ ਮੈਂ ਸੰਸਾਰ ਤੋਂ ਜਿੱਤ ਕੇ ਆ ਗਈ, ਮੈਂ ਸੰਸਾਰ ਵਿੱਚ ਪਰਮੇਸ਼ਰ ਦਾ ਨਾਮ ਜਪਿਆ ਸੀ। ਕਹਿੰਦੇ ਨਾਮ ਜਪਿਆ ਸੀ, ਇਸ ਕਰਕੇ ਧਰਮਰਾਜ ਨੇ ਉਹਦੇ ਸਾਰੇ ਹੀ ਬੈਲੈਂਸ ਦੇ ਉੱਪਰ ਲਕੀਰ ਫੇਰਤੀ ਵੀ ਇਹਦਾ ਕੋਈ ਵੀ ਬਕਾਇਆ ਨਹੀਂ ਰਿਹਾ। ਕਹਿੰਦੇ ਮੁੰਦ ਇਆਣੀ ਪਈੜੇ ਗੁਰਮੁਖ ਹਰ ਦਰਸ਼ਨ ਦਿਖੈ। ਕਹਿੰਦੇ ਇਸ ਤਰੀਕੇ ਨਾਲ ਉਹ ਭੋਲੀ ਜੀਵ ਇਸਤਰੀ ਪੇਕੇ ਘਰ ਦੇ ਵਿੱਚ ਜਦੋਂ ਪਰਮੇਸ਼ਰ ਦਾ ਨਾਮ ਜਪਦੀ ਆ, ਉਹ ਹਰੀ ਦੇ ਦਰਸ਼ਨ ਕਰ ਲੈਂਦੀ ਆ।
ਵੇਖੋ, ਵਧੀਆ ਨਾ ਦਰਸ਼ਨ ਕਰਨ ਦਾ ਸੌਖਾ ਤਰੀਕਾ ਦੱਸਿਆ। ਜੇ ਆਪਾਂ ਨੇਕ ਨੀਤੀ ਨਾਲ ਲੱਗ ਜਾਈਏ ਨਾ ਇਸ ਮਾਰਗ 'ਤੇ, ਵੀ ਅਸੀਂ ਅੰਮ੍ਰਿਤ ਵੇਲੇ ਜਪਣਾ ਹੀ ਜਪਣਾ, ਇਹ ਨਹੀਂ ਵੀ ਹਾਂ ਕਿਤੇ ਕਰ ਲਿਆ, ਨਾ ਕਰ ਲਿਆ, ਬਈ ਅੰਮ੍ਰਿਤ ਵੇਲਾ ਖੁੱਸ ਜੇ ਨਾ ਤੇ ਸਾਨੂੰ ਚਿੰਤਾ ਹੋ ਜਾਣੀ ਚਾਹੀਦੀ ਆ ਕਿ ਨਹੀਂ, ਅੱਜ ਮੇਰਾ ਸਹੀ ਨਹੀਂ ਕੰਮ ਹੋਇਆ। ਅੱਵਲ ਤੇ ਵੈਸੇ ਜਿਹੜਾ ਬੰਦਾ ਲੱਗ ਜਾਂਦਾ, ਵਾਹਿਗੁਰੂ ਜੀ ਆਪ ਹੀ ਉਠਾਉਂਦੇ ਉਹਨੂੰ, ਉਹਦੇ ਜਾਗਣ 'ਤੇ ਰਹਿਣ ਹੀ ਨਹੀਂ ਦਿੰਦੇ, ਉਹ ਆਪ ਹੀ ਹਿਲਾ ਕੇ ਉਠਾ ਦਿੰਦੇ ਆ। ਉਠਾਉਂਦੇ ਕਿ ਨਹੀਂ ਉਠਾਉਂਦੇ? ਕੁਛ ਨਾ ਕੁਛ ਲਾਗੇ ਕਰ ਦਿੰਦੇ ਆ ਗੜਬੜ, ਸਾਨੂੰ ਲੱਗਦਾ ਕਿ ਹੈ ਨਾ ਬਈ ਸਾਨੂੰ ਉਠਾ ਦਿੱਤਾ ਹੈ। ਸਾਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਸਾਨੂੰ ਉਠਾਇਆ ਹੈ, ਕਿਉਂਕਿ ਕਿਸੇ ਵੇਲੇ ਆਪਾਂ ਨੂੰ ਹੋ ਜਾਂਦਾ ਕਿ ਆਪਾਂ ਲੇਟ ਸੌਂਦੇ ਹਾਂ ਜਾਂ ਕਿਸੇ ਵਜ੍ਹਾ ਕਰਕੇ, ਤਾਂ ਵਾਹਿਗੁਰੂ ਜੀ ਆਪ ਹੀ ਉਠਾ ਦਿੰਦੇ ਨੇ, ਉਹ ਸਮਾਂ ਸਾਡਾ ਸੰਭਾਲ ਲੈਂਦੇ ਨੇ। ਇੰਨੀ ਕਿਰਪਾ ਹੋਣ ਲੱਗ ਜਾਂਦੀ, ਕਿਉਂਕਿ ਆਸ-ਪਾਸ ਹੀ ਤੇ ਹੁੰਦੇ ਆ ਸਾਡੇ ਵਾਹਿਗੁਰੂ ਜੀ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਇਹ ਜਿਹੜਾ ਮਹਾਰਾਜ ਨੇ ਬਾਣੀ ਦੇ ਵਿੱਚ ਉਪਦੇਸ਼ ਦੱਸਿਆ ਭਈ ਨਾਮ ਜਪਣ ਦੀ ਕਿੰਨੀ ਵੱਡੀ ਮਹਾਨਤਾ ਆ, ਸਤਸੰਗ ਕਰਨ ਦੀ ਕਿੱਡੀ ਵੱਡੀ ਮਹਾਨਤਾ ਆ। ਕਿਉਂਕਿ ਜਦੋਂ ਆਪਾਂ ਸਤਸੰਗ ਕਰਦੇ ਹਾਂ, ਆਪਾਂ ਇੱਥੇ ਗਿਆਨ ਦੀ ਵਿਚਾਰ ਕਰਦੇ ਹਾਂ ਤੇ ਸਾਨੂੰ ਇੱਕ ਐਨਰਜੀ ਮਿਲਦੀ ਹੈ, ਮਿਲਦੀ ਕਿ ਨਹੀਂ? ਤੇ ਜਦੋਂ ਅਸੀਂ ਬਾਹਰ ਜਾਂਦੇ ਹਾਂ, ਸਾਨੂੰ ਲੱਗਦਾ ਹੈ ਕਿ ਹਾਂ, ਅਸੀਂ ਕੁਛ ਖੁਰਾਕ ਲੈ ਕੇ ਆਏ ਹਾਂ, ਕਿਉਂਕਿ ਜਿਹੜਾ ਮਨ ਆ ਸਾਡਾ ਉਹ ਫਿਰ ਤਰੋ ਤਾਜ਼ਾ ਹੋ ਜਾਂਦਾ ਹੈ। ਸੋ ਮਨ ਨੂੰ ਜਦੋਂ ਡਾਈਟ ਮਿਲਦੀ ਆ ਤੇ ਉਹਦੀ ਕਮਜ਼ੋਰੀ, ਉਹਦੀ ਵੀਕਨੈਸ ਦੂਰ ਹੁੰਦੀ, ਉਹਦੀ ਸੁਸਤੀ ਵੀ ਦੂਰ ਹੁੰਦੀ ਆ। ਤੇ ਇਹ ਜਿਹੜਾ ਆ ਸਾਰੀਆਂ ਬਖਸ਼ਿਸ਼ਾਂ ਹੈ ਮਹਾਰਾਜ ਦੀਆਂ, ਜਿੰਨਾ ਵੱਧ ਤੋਂ ਵੱਧ ਆਪਣੇ ਕੋਲ ਜਪਿਆ ਜਾਵੇ, ਕਿਉਂਕਿ ਸ਼ਬਦ ਤਾਂ ਹੈਗਾ ਬਹੁਤ ਵੱਡਾ ਤੇ ਹੁਣ ਆਪਣੇ ਕੋਲ ਸਮਾਂ ਨਹੀਂ, ਆਪਣੇ ਕੋਲ ਪੂਰੀ ਵਿਚਾਰ ਨਹੀਂ ਹੋਣੀ। ਬਾਕੀ ਆਪਾਂ ਫਿਰ ਕੱਲ੍ਹ ਕਰ ਲਈਏ, ਹੈ ਨਾ? ਕਿਉਂਕਿ ਫਿਰ ਜਦੋਂ ਅੱਗੋਂ ਸ਼ੁਰੂ ਕੀਤਾ, ਫਿਰ ਆਪਾਂ ਨੂੰ ਉੱਥੋਂ ਤੱਕ ਪੂਰਾ ਕਰਨਾ ਪੈਂਦਾ ਜਿੱਥੋਂ ਤੱਕ ਪੂਰਾ ਸ਼ਬਦ ਹੁੰਦਾ ਹੈ ਫਿਰ, ਕਿਉਂਕਿ ਫਿਰ ਜੇ ਆਪਾਂ ਵਿੱਚ ਕਰ ਲਈਏ ਤੇ ਪੂਰਾ ਰਿਜ਼ਲਟ ਵੀ ਨਹੀਂ ਨਿਕਲਦਾ ਉਹਦਾ। ਤੇ ਕੱਲ੍ਹ ਨੂੰ ਕਰ ਲਾਂਗੇ, ਹੁਣ 5-7 ਮਿੰਟ ਅਭਿਆਸ ਕਰ ਲਈਏ। ਇੰਨੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 Waheguru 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 Waheguru.